ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਅਸੀਂ ਸਾਰੇ ਲੋਕ ਤੁਸੀਂ ਔਰ ਪੰਜਾਬ ਦੇ ਹੀ 3 ਕਰੋੜ ਪੰਜਾਬੀ ਇਸ ਵਿਸ਼ੇ ਦੇ ਉੱਪਰ ਬੜੇ ਚਿੰਤਿਤ ਰਹੇ ਨੇ ਸੋ ਜਿੱਥੇ ਕਨਸਰਟਡ ਐਫਰਟਸ ਪਹਿਲਾਂ ਹੀ ਚੱਲ ਰਹੀ ਸੀਗੇ ਪੌਣੇ 3 ਸਾਲ ਤੋਂ ਤੇ ਉਹਨੂੰ ਇੱਕ ਲਾਸਟ ਹੱਲਾ ਲਾਸਟ ਪੁਸ਼ ਦੇਣ ਦੇ ਲਈ ਅਸੀਂ ਇਹ ਵਾਰਨ ਡਰੱਗਸ ਹੈ ਜਿਹੜੀ ਇਹ ਸ਼ੁਰੂਆਤ ਕੀਤੀ ਹੈ ਔਰ ਧੰਨਵਾਦ ਤੁਹਾਡਾ ਮੀਡੀਆ ਦਾ ਵੀ ਕਿ ਜਿੱਥੇ ਪਬਲਿਕ ਦੀ ਬੇਤਹਾਸ਼ਾ ਸਪੋਰਟ ਰਹੀ ਹੈ ਮੀਡੀਆ ਵੱਲੋਂ ਵੀ ਇਹਦੀ ਵਾਈਡ ਸਪਰੈਡ ਕਵਰੇਜ ਜਿਹੜੀ ਹੁੰਦੀ ਰਹੀ ਹੈ ਕਿਉਂਕਿ ਇੱਕ ਇਸ਼ੂ ਇੱਕ ਕੌਜ਼ ਹੀ ਇਹੋ ਜ ਹੈ ਕਿਉਂਕਿ ਇਹਦੇ ਨਾਲ ਹੀ ਪੰਜਾਬ ਨੂੰ ਮੂੜ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਹੈ ਜਿਹੜਾ ਉਹ ਬਣਾਇਆ ਜਾ ਸਕਦਾ ਔਰ ਇਹਨਾਂ ਤਕਰੀਬਨ 5-7 ਦਿਨਾਂ ਦੇ ਜੋ ਐਫਰਟਸ ਨੇ ਉਹ ਵੀ ਬੜੇ ਫਰੂਟਫੁੱਲ ਰਹੇ ਨੇ ਬੜੇ ਕਾਮਯਾਬ ਰਹੀ ਹੈ ਕੈਂਪੇਨ ਅੱਜ ਦੀ ਇਸ ਪੀਸੀ ਦਾ ਮਕਸਦ ਹੈ ਜਿਹੜਾ ਉਹ ਉਸ ਉਹਨਾਂ ਫਿਗਰਸ ਨੂੰ ਹਾਈਲਾਈਟ ਕਰਨ ਦੀ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਸਾਡੀ ਸਾਡੀ ਟਾਪ ਲੀਡਰਸ਼ਿਪ ਦੇ ਆਦੇਸ਼ਾਂ ਮੁਤਾਬਕ ਔਰ ਪੰਜਾਬ ਪੁਲਿਸ ਨੇ ਜਿਹੋ ਜਿਹੇ ਬਾਖਮਾਲ ਕੰਮ ਕਰਕੇ ਦਿਖਾਇਆ ਉਹ ਤੁਹਾਡੇ ਨਾਲ ਸਾਂਝਾ ਕਰਨ ਦੀ ਲੋੜ ਹੈ ਪੰਜਾਬ ਦੇ ਨਾਲ ਸਾਂਝਾ ਕਰਨ ਦੀ ਲੋੜ ਹੈ ਜੇ ਪਿਛਲੇ ਕੁਝ ਦਿਨਾਂ ਦੀ ਗੱਲ ਕਰ ਲਈਏ 1 ਤਾਰੀਖ ਤੋਂ ਇਹ ਕੈਂਪੇਨ ਲਾਂਚ ਕੀਤੀ ਗਈ ਸੀ ਜਿਹਦੇ ਤਹਿਤ ਹੁਣ ਤੱਕ ਨਾਰਕੋਟਿਕਸ ਦਾ ਨਸ਼ੇ ਦਾ ਐਨਡੀਪੀਐਸ ਦੇ 580 ਐਫਆਈਆਰਸ ਨੇ ਜਿਹੜੀਆਂ ਹੋ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ 580 ਪੂਰੇ ਪੰਜਾਬ ਦੇ ਵਿੱਚ 580 ਐਫਆਈਆਰਸ ਐਨਡੀਪੀਐਸ ਦੀਆਂ ਹੁਣ ਤੱਕ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ ਕੱਲ ਤੱਕ ਇਨਫੈਕਟ 1 ਤਾਰੀਖ ਤੋਂ ਲੈ ਕੇ ਕੱਲ ਤੱਕ 4 ਤੱਕ 1 2 3 4 4 ਦਿਨਾਂ ਦੇ ਵਿੱਚ 4 ਦਿਨ ਦੇ ਵਿੱਚ 580 ਐਨਡੀਪੀਐਸ ਦੀਆਂ ਐਫਆਈਆਰ ਦੇ ਜਿਹੜੀਆਂ ਕੱਲ ਸ਼ਾਮ ਤੱਕ ਉਹ ਰਜਿਸਟਰ ਕੀਤੀਆਂ ਜਾ ਚੁੱਕੀਆਂ ਸੀਗੀਆਂ ਇਨ੍ਹਾਂ 4 ਦਿਨਾਂ ਦੇ ਵਿੱਚ ਹੀ 789 789 ਲੋਕ ਨੇ ਜਿਹੜੇ ਡਰੱਗ ਪੈਡਲਰਸ ਨੇ ਉਹ ਅਰੈਸਟ ਕੀਤੇ ਜਾ ਚੁੱਕੇ ਨੇ ਇਸੇ ਤਰੀਕੇ ਰਿਕਵਰੀ ਹੈਰੋਇਨ ਦੀ 73.77 ਕਿਲੋਗ੍ਰਾਮ ਯਾਨੀ ਕਿ ਆਲਮੋਸਟ 74 ਕਿਲੋ ਹੈਰੋਇਨ ਰਿਕਵਰ ਕੀਤੀ ਜਾ ਚੁੱਕੀ ਹੈ ਓਪੀਅਮ ਅਫੀਮ ਤਕਰੀਬਨ 19 ਕਿਲੋ ਫੜੀ ਜਾ ਚੁੱਕੀ ਹੈ ਸਿੰਥੈਟਿਕ ਡਰੱਗਸ ਦੇ ਜਿਹੜੇ ਉਹ तकरीबन तकरीबन 77 ਕਿਲੋ 77 ਕੇਜੀਸ ਸਿੰਥੈਟਿਕ ਡਰੱਗਸ ਨੇ ਜਿਹੜੇ ਉਹ ਜਿਹੜੇ ਰਿਕਵਰ ਕੀਤੇ ਜਾ ਚੁੱਕੇ ਨੇ ਯਾਨੀ ਕਿ तकरीबन तकरीबन ਇਹ ਸਾਰਾ ਮਿਲਾ ਕੇ ਪੌਣੇ 200 ਕਿਲੋ ਦੇ ਕਰੀਬ ਪੌਣੇ 2 ਕੁਇੰਟਲ ਦੇ ਕਰੀਬ ਅਪ੍ਰੋਕਸੀਮੇਟਲੀ ਜਿਹੜੇ ਡਰੱਗਸ ਨੇ ਉਹ ਪੰਜਾਬ ਪੁਲਿਸ ਵੱਲੋਂ ਪਿਛਲੇ 4 ਦਿਨਾਂ ਦੇ ਵਿੱਚ ਰਿਕਵਰ ਕਰ ਲਏ ਗਏ ਨੇ ਉਹ ਔਰ ਇਹਨਾਂ ਤੱਕ ਤਸਕਰਾਂ ਤੋਂ ਇਸੇ ਤਰੀਕੇ ਜਿਹੜੇ ਹੈ ओके okay. तो जो दोबारा ओके एनडीपीएस केसेस रजिस्टर्ड फाइव एटी पीपल अरेस्टेड पेडलर्स अरेस्टेड सेवन एटी नाइन हेरोइन सेवेंटी सेवन सेवनटी थ्री पॉइंट सेवन सेवन के जीज ਆਲਮੋਸਟ ਯਾਨੀ ਕਿ 74 ਕਿਲੋ ਕਹਿ ਸਕਦੇ ਹੋ ਤੁਸੀਂ ਓਪੀਅਮ ਤਕਰੀਬਨ 19.19 ਕਿਲੋ 19.50 ਕੇਜੀਸ ਸਿੰਥੈਟਿਕ ਡਰੱਗਸ 76.82 ਕੇਜੀਸ ਯਾਨੀ ਕਿ ਆਲਮੋਸਟ ਤਕਰੀਬਨ 77 ਕਿਲੋ ਯਾਨੀ ਕਿ ਸਾਰੇ ਟੋਟਲ ਅਪ ਕਰਦੇ ਹੋ ਤੁਸੀਂ ਤਾਂ ਤਕਰੀਬਨ ਤਕਰੀਬਨ 170 ਕਿਲੋ ਦੇ ਕਰੀਬ ਨੇ ਜਿਹੜੇ ਉਹ ਡਰੱਗਸ ਹੁਣ ਤੱਕ ਪਿਛਲੇ 4 ਦਿਨਾਂ ਦੇ ਵਿੱਚ ਉਹ ਰਿਕਵਰ ਕੀਤੇ ਜਾ ਚੁੱਕੇ ਨੇ ਹੁਣ ਆ ਜੀ ਇਹ ਐਫ ਆਈ ਆਰ ਜਿਹੜੀਆਂ ਸਮਗਲਰਸ ਤੇ ਗੈਂਗਸਟਰ ਸਮਗਲਰਸ اور ਗੈਂਗਸਟਰਸ ਦੇ ਦੇ ਖਿਲਾਫ ਜਿਹੜੀਆਂ ਹੋਈਆਂ ਨੇ 1 25 2 ਤੋਂ ਲੈ ਕੇ 1 3 ਤੱਕ ਉਹ 60 ਨੇ ਜਿਹੜੀਆਂ ਉਹ ਤਰਨਤਾਰਨ ਦੇ ਵਿੱਚ 11 ਮੋਗਾ 44 ਫਿਰੋਜ਼ਪੁਰ ਇੱਕ ਕਮਿਸ਼ਨਰ ਪੁਲਿਸ ਅ ਅੰਮ੍ਰਿਤਸਰ 4 ਅੰਮ੍ਰਿਤਸਰ ਰੂਰਲ ਇਹ ਸਾਰੀਆਂ ਐਫਆਈਜ਼ ਨੇ ਜਿਹੜੀਆਂ ਇਹ ਹੁਣ ਤੱਕ ਦਰਜ ਕੀਤੀਆਂ ਜਾ ਚੁੱਕੀਆਂ ਨੇ ਯਾਨੀ ਕਿ ਤਕਰੀਬਨ ਤਕਰੀਬਨ 61 ਐਫਆਈਜ਼ ਨੇ ਜਿਹੜੀਆਂ ਉਹ ਗੈਂਗਸਟਰਸ ਦੇ ਔਰ ਅ ਜੋ ਸਮਗਲਰਸ ਨੇ ਉਹਨਾਂ ਦੇ ਉੱਪਰ ਕੀਤੇ ਜਾ ਚੁੱਕੀਆਂ ਨੇ ਇਸੇ ਇਹ ਪੂਰੇ ਪੰਜਾਬ ਦੇ ਵਿੱਚ ਤਰਨਤਾਰਨ ਮੋਗਾ ਫਿਰੋਜ਼ਪੁਰ ਅੰਮ੍ਰਿਤਸਰ ਅੰਮ੍ਰਿਤਸਰ ਰੂਰਲ ਇਹਦੇ ਵਿੱਚ 61 ਨੇ ਜਿਹੜੀਆਂ ਉਹ ਐਫ ਆਈ ਆਰਸ ਇਹ ਹੋ ਚੁੱਕੀਆਂ ਇਨਕਲੂਡਿੰਗ ਐਂਗਸਟਰਸ ਇਸੇ ਤਰੀਕੇ ਦੇ ਨਾਲ ਜਿਹੜੀਆਂ ਦੋ ਪਿਛਲੇ ਸਮਿਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਪੁਸ਼ਤਪਨਾਹੀ ਦੇ ਸਮੇਂ ਜਿਨ੍ਹਾਂ ਡਰੱਗ ਪੈਡਲਰਸ ਨੇ ਸਮਗਲਰਸ ਨੇ ਦੋ ਨੰਬਰ ਦੇ ਪੈਸੇ ਨਾਲ ਨਸ਼ਿਆਂ ਦੇ ਪੈਸੇ ਦੇ ਨਾਲ ਔਰ ਸਰਕਾਰਾਂ ਦੀਆਂ ਲੀਡਰਾਂ ਦੀਆਂ ਪੁਸ਼ਤ ਪਨਾਹੀ ਉਹਨਾਂ ਦੇ ਉਹਨਾਂ ਦੇ ਸਪੋਰਟ ਦੇ ਜ਼ਰੀਏ ਸਰਕਾਰੀ ਪ੍ਰਾਪਰਟੀਆਂ ਦੇ ਕਿਸੇ ਨੇ ਪੰਚਾਇਤ ਦੇ ਉੱਪਰ ਕਿਸੇ ਨੇ ਸ਼ਾਮਲਾੜ ਦੇ ਉੱਪਰ ਕਿਸੇ ਨੇ ਵਕਫ ਬੋਰਡ ਦੇ ਉੱਪਰ ਜੋ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕੀਤੇ ਹੋਏ ਸੀਗੇ ਔਰ ਉਹਨਾਂ ਦੇ ਉੱਪਰ ਨਜਾਇਜ਼ ਉਸਾਰੀਆਂ ਨਸ਼ੇ ਦੇ ਪੈਸੇ ਨਾਲ ਕੀਤੀਆਂ ਗਈਆਂ ਸੀਗੀਆਂ ਉਹਨਾਂ ਦੇ ਉੱਪਰ ਹੁਣ ਤੱਕ ਉਹਨਾਂ ਦੀ ਡੈਮੋਲੇਸ਼ਨ ਹੈ ਜਿਹੜੀ ਉਹ 60 ਪ੍ਰਾਪਰਟੀਆਂ ਦੀ ਡੈਮੋਲੇਸ਼ਨ ਹੈ ਜਿਹੜੀ ਉਹ ਹੋ ਚੁੱਕੀ ਔਰ 60 ਐਫਆਈਆਰ ਦੇ ਜਿਹੜੀਆਂ ਉਹ ਉਹਨਾਂ ਦੇ ਉੱਪਰ ਹੋ ਚੁੱਕੀਆਂ 24 ਦੋ ਤੋਂ ਲੈ ਕੇ ਅ ਅੱਜ ਤੱਕ ਪੰਜ ਤੱਕ ਜਾਣੇ ਕਿ ਮਹਿਜ਼ 10 ਦਿਨਾਂ ਦੇ ਵਿੱਚ 60 ਉਹ ਪ੍ਰਾਪਰਟੀਆਂ ਜਿਹੜੀਆਂ ਪਿਛਲੇ ਸਮਿਆਂ ਦੇ ਵਿੱਚ ਪਿਛਲੇ ਲੀਡਰਾਂ ਦੀਆਂ ਪੁਸ਼ਤ ਪਨਾਈਆਂ ਦੀ ਵਜ੍ਹਾ ਕਰਕੇ ਪਹਿਲਾਂ ਉਹਨਾਂ ਨੂੰ ਉਹਨਾਂ ਪੈਡਲਰਜ਼ ਨੂੰ ਉਹਨਾਂ ਸਮੱਗਲਰਜ਼ ਨੂੰ ਉਹਨਾਂ ਗੈਂਗਸਟਰਜ਼ ਨੂੰ ਨਾਲੇ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕਰਾਉਂਦੇ ਸੀਗੇ ਤੇ ਫਿਰ ਉਹ ਦੋ ਨੰਬਰ ਦੇ ਪੈਸੇ ਨਾਲ ਨਸ਼ੇ ਦੇ ਪੈਸੇ ਨਾਲ ਉਹਦੇ ਉੱਪਰ ਆਪ ਦੇ ਮਹਿਲ ਖੜੇ ਕਰਦੇ ਸੀਗੇ ਕੁਣੋ ਸਮਾ ਗਿਆ ਪੰਜਾਬ ਦੇ ਵਿੱਚੋਂ ਕਿ ਤੁਸੀਂ ਨਸ਼ੇ ਦੇ ਪੈਸੇ ਨਾਲ ਡਰੱਗ ਮਨੀ ਦੇ ਨਾਲ ਜਾਂ ਐਕਸਟਰਸ਼ਨ ਦੇ ਨਾਲ ਕੋਈ ਬੰਦਾ ਸਰਕਾਰੀ ਥਾਵਾਂ ਦੇ ਉੱਪਰ ਆਪਦੇ ਮਹਿਲ ਖੜੇ ਕਰ ਲੂ ਉਹ ਸਮਾ ਗਿਆ ਉਹ ਡਿਮੋਲਿਸ਼ਨ ਜਿਹੜੀਆਂ ਉਹ ਹੋ ਚੁੱਕੀਆਂ ਔਰ ਇੱਕ ਹੋਰ ਇੰਟਰਸਟਿੰਗ ਗੱਲ ਇਹਨਾਂ ਇੱਕ ਹਫ਼ਤੇ ਦੇ ਵਿੱਚ ਨਿਕਲ ਕੇ ਸਾਹਮਣੇ ਆਈ ਹੈ ਔਰ ਉਹ ਇਹ ਹੈ ਕਿ ਇਹ ਜੋ ਡਿਮੋਲਿਸ਼ਨ ਹੋ ਰਹੀਆਂ ਨੇ ਸਰਕਾਰ ਵੱਲੋਂ ਕਲੀਅਰ ਹੈ ਕਿ ਕਿਸੇ ਨੇ ਵੀ ਜਿਨੇ ਜਿਹੜੇ ਸਰਕਾਰੀ ਪ੍ਰਾਪਰਟੀ ਦੇ ਉੱਪਰ ਇਸ ਤਰੀਕੇ ਨਾਲ ਜੋ 2 ਨੰਬਰ ਦੇ ਪੈਸੇ ਦੇ ਨਾਲ ਡਰੱਗਸ ਦੇ ਪੈਸੇ ਨਾਲ ਉਹ ਸਾਰਿਆਂ ਨੂੰ ਉਹਨਾਂ ਦੇ ਉੱਪਰ ਕਾਰਵਾਈ ਹੋਊਗੀ ਪਰ ਪਿਛਲੇ ਦਿਨਾਂ ਦੇ ਵਿੱਚ ਇੱਕ ਚੀਜ਼ ਹੋਰ ਸਾਹਮਣੇ ਆਈ ਕਿ ਕਾਂਗਰਸ ਦੇ ਨਾਲ ਜੁੜੇ ਹੋਏ ਬੰਦੇ ਉਹ ਤੁਹਾਡੇ ਸਾਹਮਣੇ ਕੱਲ ਕਾਂਗ ਸਾਬ ਨੇ ਵੀ ਰੱਖਿਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਇੱਕ ਐਨ ਜੀਓ ਪੀਪਲ ਵੈਲਫੇਅਰ ਸੁਸਾਇਟੀ ਜਿਹਦੇ ਕੇ ਹੈਡ ਕਮਰਪਾਲ ਕਮਰਜਿੰਦਰ ਪਾਸਿੰਗ ਉਹ ਕਾਂਗਰਸ ਦੇ ਨਾਲ ਰਿਲੇਟਡ ਨੇ ਪਰ ਉਹ ਇਹ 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 ਇਹਨਾ ਜਿਹੜੇ ਡਰਗ ਪੈਰਨਲਸ ਨੇ ਉਹਨਾਂ ਦੀਆਂ ਪ੍ਰੋਪਰਟੀਆਂ ਨੂੰ ਬਚਾਉਣ ਦੇ ਲਈ ਕਿਸ ਤਰੀਕੇ ਦੇ ਨਾਲ ਤਰਲੋ ਮੱਛੇ ਜਿਹੜਾ ਉਹ ਕੋਰਟ ਦੇ ਵਿੱਚ ਹੋਇਆ ਰਸੋ ਮੈਂ ਸਮਝਦਾ ਕਿ ਇਹਦਾ ਇੱਕ ਇੱਕ ਅਸਲੀ ਚਿਹਰਾ ਜਿਹੜਾ ਉਹ ਕਾਂਗਰਸ ਜਾਂ ਕਾਂਗਰਸ ਸਪੋਰਟਡ ਉਹਨਾਂ ਦੇ ਸਪਾਂਸਰਸ ਨੇ ਉਹ ਸਾਹਮਣੇ ਆਉਂਦੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਬਚਾਉਣ ਦੀ ਅੱਜ ਵੀ ਪੁਸ਼ਤ ਪਨਾਹੀ ਹੈ ਜਿਹੜੀ ਉਹਨਾਂ ਦੀ ਹੋ ਰਹੀ ਹੈ ਬਚਾਉਣ ਦੀ ਕੋਸ਼ਿਸ਼ਾਂ ਜਿਹੜੀਆਂ ਹੋ ਰਹੀਆਂ ਨੇ ਪਰ ਮੈਂ ਇੱਕ ਚੀਜ਼ ਬੜੀ ਸਪਸ਼ਟ ਕਰ ਦੇਣਾ ਚਾਹ ਰਾਂ ਕਿ ਸਾਡੇ ਸਾਡੀ ਟਾਪ ਲੀਡਰਸ਼ਿਪ ਕੇਜਰੀਵਾਲ ਸਾਹਿਬ ਉਹਣੀ ਮਾਨਸਾ ਪੂਣੀ ਅਸੀਂ ਸਾਰੇ ਲੋਕ ਇਸ ਗੱਲ ਦਾ ਤਹਈਆ ਕੀਤਾ ਹੋਇਆ ਕਿ ਜਦੋਂ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਨੂੰ ਜੜੋਂ ਖਤਮ ਨਹੀਂ ਕਰ ਦਿੱਤਾ ਜਾਂਦਾ ਉਦੋਂ ਤੱਕ ਇਹ ਸਾਡੀ ਡਰਾਈਵ ਇਹ ਸਾਡੇ ਐਫਰਟਸ ਨੇ ਜਿਹੜੇ ਇਸੇ ਤਰੀਕੇ ਦੇ ਨਾਲ ਕੰਟੀਨਿਊ ਰਹਿਣਗੇ ਔਰ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਕੇ ਹੀ ਦਮ ਲਿਆ ਜਾਏਗਾ